ਬੇਨਤੀ ਕਰਦਾ ਸਰਦਾਰ ਬਨਪ੍ਰੀਤ ਸਿੰਘ ਬਾਦਲ ਸਾਹਿਬ ਕਿ ਉਹ ਆ ਕੇ ਉਹ ਸ਼ਬਦ ਕਹਿਣ ਸਰਦਾਰ ਬਨਪ੍ਰੀਤ ਸਿੰਘ ਜੀ ਬਾਦਲ ਸਾਹਿਬ ਬਨ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਚ ਵਿਰਾਜਮਾਨ ਪੰਜਾਬ ਤੇ ਹਰਿਆਣੇ ਦੀ ਗੈਰਤਮੰਦ ਧਰਤੀ ਦੇ ਗੈਰਤਮੰਦ ਬੇਟੇ ਤੇ ਬੇਟੀਓ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 8 ਦਸੰਬਰ ਦਾ ਦਿਨ ਹੈ ਬਾਦਲ ਸਾਹਿਬ ਦਾ ਜਨਮ ਦਿਨ ਉਨ੍ਹਾਂ ਦੀ سالਗिराਹ ਉਨ੍ਹਾਂ ਦੀ ਵਿਲਾਬਤ ਦਾ ਦਿਨ ਹੈ। ਔਰ ਅੱਜ ਤੋਂ 98 ਸਾਲ ਪਹਿਲਾਂ ਮਾਤਾ ਜਸਵੰਤ ਜੀ ਤੌਰ ਤੇ ਸਰਦਾਰ ਰਗੂਰਾਜ ਸਿੰਘ ਢਰੋਪ ਸਾਹਿਬ ਨੇ ਕਰ ਇੱਕ بیٹے ਨੇ ਜਨਮ ਲਿਆ। ਬੜਾ लाਡਲਾ ਬੇਟਾ ਸੀ ਔਰ ਇਹ ਜਦੋਂ ਬੇਟਾ ਜਦੋਂ ਬੱਚੇ ਨੂੰ ਹੋਸ਼ ਆਉਣ ਲੱਗਦੀ ਹੈ, ਬੱਚਾ ਜਵਾਨੀ ਦੇ ਵਿੱਚ ਪੈਰ ਰੱਖਣ ਲੱਗਦਾ ਹੈ ਤਾਂ ਇਹ ਜਿਹੜਾ ਬੇਟਾ ਸੀ ਸਰਦਾਰ ਰਗੂਰਾਜ ਸਿੰਘ ਦਾ ਔਰ ਅੰਗਰੇਜ਼ ਦਾ ਦੌਰ ਸੀ। ਇਸ ਸੁਪਨੇ ਲੈਣ ਲੱਗ ਗਿਆ ਔਰ ਸੁਪਨੇ ਇਸ ਬੱਚੇ ਨੂੰ ਕੀ ਆਉਂਦੇ ਸੀ ਸੁਪਨੇ ਆਉਂਦੇ ਸੀ ਕਿ ਮੈਂ ਇਸ ਕਿਸਮ ਦਾ ਦੇਸ਼ ਬਣਾਉਂਗਾ ਜਿਸ ਦੇਸ਼ ਦੇ ਵਿੱਚ ਕੋਈ ਗਰੀਬ ਨਹੀਂ ਹੋਊਗਾ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਜਿਸ ਦੇਸ਼ ਦੇ ਵਿੱਚ ਕੋਈ ਅਨਪੜ ਨਹੀਂ ਰਹੂਗਾ ਇਸ ਕਿਸਮ ਦਾ ਦੇਸ਼ ਮੇਰਾ ਹੋਊਗਾ ਜਿਹਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਹੋਊਗਾ ਮੈਂ ਇਸ ਕਿਸਮ ਦਾ ਸਮਾਜ ਬਣਾਉਂਗਾ ਜਿਸ ਸਮਾਜ ਦੇ ਵਿੱਚ ਸਾਡੀਆਂ ਬੇਟੀਆਂ ਤੇ ਧੀਆਂ ਦੇ ਹੱਥਾਂ ਦੇ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣਗੀਆਂ ਮੇਰਾ ਸਮਾਜ ਇਸ ਕਿਸਮ ਦਾ ਸਮਾਜ ਹੋਊਗਾ ਕਿੱਥੇ ਮਜ਼ਦੂਰ ਜਿਹੜਾ ਉਹ ਖੁਦ ਕਾਫੀ ਲਊਗਾ ਜਿਹੜਾ ਕਿਸਾਨ ਹੈ ਆਪਣੇ ਪੈਰਾਂ ਤੇ ਖੜਾ ਹੋਊਗਾ ਔਰ ਜਿਹੜਾ ਸਾਡਾ ਵਪਾਰੀ ਹੈ ਖੁਸ਼ਹਾਲ ਹੋਊਗਾ ਔਰ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਆਪਣੇ ਲੋਕਾਂ ਨਾਲ ਪਿਆਰ ਕਰੂਗਾ ਔਰ ਕਿਸ ਕਿਸਮ ਦਾ ਪਿਆਰ ਕਰੂਗਾ ਜਿਵੇਂ ਇੱਕ ਬੱਚੇ ਨੂੰ ਆਪਣੀ ਮਾਂ ਦੀ ਗੋਦੀ ਚ ਪਿਆਰ ਮਿਲਦਾ ਹੈ ਇਸ ਕਿਸਮ ਦਾ ਪਿਆਰ ਮਿਲੂਗਾ ਔਰ ਇਹ ਜਿਹੜਾ ਨੌਜਵਾਨ ਸੀ ਫਿਰ ਜਦੋਂ ਪਰ ਜਵਾਨੀ ਦੇ ਵਿੱਚ ਉਹ ਸੁਪਨੇ ਜਿਹੜੇ ਇਹਦੇ ਬੱਚੇ ਦੇ ਸੀਗੇ ਉਹ ਸੁਪਨਿਆਂ ਦੀ ਤਲਾਸ਼ ਦੇ ਵਿੱਚ ਉਹਦੀ ਤਾਬੀਰ ਦੇ ਵਿੱਚ ਇਹ ਬੱਚਾ ਨਿਕਲ ਪਿਆ ਕਾਫਲਾ ਬਣਦਾ ਗਿਆ ਕਾਫਲਾ ਜੁੜਦਾ ਗਿਆ ਬਹੁਤ ਸਾਰੇ ਸਾਥੀ ਵਿਛੜ ਗਏ ਕੁਝ ਪੁੰਦਰ ਸਾਹਿਬ ਵਰਗੇ ਪੁਰਾਣੇ ਸਾਥੀ ਅੱਜ ਵੀ ਇੱਥੇ ਮੌਜੂਦ ਹੈ ਔਰ ਉਹਨਾਂ ਸੁਪਨਿਆਂ ਦੀ ਤਲਾਸ਼ ਦੇ ਵਿੱਚ ਜਿੰਨਾ ਚਿਰ ਜਾਨ ਚ ਜਾਨ ਸੀ ਤੇ ਸਾਹ ਚ ਸਾਹ ਸੀ ਉਹ ਸੁਪਨੇ ਜਿਹੜੇ ਤਾਬੀਰ ਕਰਨ ਦੀ ਕੋਸ਼ਿਸ਼ ਕੀਤੀ ਔਰ ਵੈਸੇ ਤਾਂ ਸੁਪਨੇ ਜਿਹੜੇ ਆ ਉਹ ਸੱਚ ਨਹੀਂ ਹੁੰਦੇ ਸੁਪਨੇ ਦਾ ਸੁਪਨਾ ਹੀ ਹੁੰਦੇ ਆ ਪਰ ਬਾਦਲ ਸਾਹਿਬ ਨੇ ਬਹੁਤ ਸਾਰੇ ਸੁਪਨੇ ਜਿਹੜੇ ਆ ਇਸ ਧਰਤੀ ਦੇ ਸੱਚ ਕਰਕੇ ਵਿਖਾਏ 76 ਸਾਲ ਹੋ ਗਏ ਨੇ ਅੰਗਰੇਜ਼ ਨੂੰ ਗਿਆ ਇਸ ਮੁਲਕ ਨੂੰ ਆਜ਼ਾਦ ਹੋਇਆ ਮੈਂ ਆਪਣੀ ਉਮਰ ਦੇ ਵਿੱਚ ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜਿਆ ਕਦੇ ਨਹੀਂ ਦੇਖਿਆ ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਆ ਜਿਹਨੂੰ ਹਿੰਦੀ ਚ ਕਹਿੰਦੇ ਚਰਨ ਸਪਰਸ਼ ਔਰ ਇੱਕ ਵਾਰੀ ਨਹੀਂ ਦਰਜਾ ਮਰਤਬਾ ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ ਕਿਤੇ ਜਵਾਰ ਲਾਲ ਨੇਰੂ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ ਪਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ ਉਹਦੀ ਮਕਬੂਲੀਅਤ ਹੁੰਦੀ ਹੈ ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ ਹਰ ਧਰਮ ਦੇ ਲੋਕ ਹਰ ਜਾਤ ਦੇ ਲੋਕ ਹਰ ਬਰਾਦਰੀ ਦੇ ਲੋਕ ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ ਪੰਡਿਤ ਦੀਨਾ ਨਾਥ ਪ੍ਰਧਾਨ ਮੰਤਰੀ ਕੌਣ ਸੀ ਫਕੀਰ ਅਜੀਜ਼ਉਦੀ ਫੌਜਾਂ ਦੇ ਸੀਪਾ ਸਲਾਰ ਕੌਣ ਸੀ ਹਰੀ ਸਿੰਘ ਨਲਵਾ ਜੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਜੇ ਕਿਸੇ ਨੇ ਸੂਲਾ ਪੇਟ ਕੀਤਾ ਤੋ ਲੋਹਰ ਦਾ ਜਿਹੜਾ ਮਹਾਰਾਜਾ ਸੀ ਪੰਜਾਬ ਦਾ ਰਾਜਾ ਸੀ ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਸੋਨਾ ਪੇਟ ਕੀਤਾ ਜੇ ਦਰਬਾਰ ਸਾਹਿਬ ਨੂੰ ਪੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਇਸ ਵਜ੍ਹਾ ਨਾਲ ਬਾਦਲ ਸਾਹਿਬ ਨੂੰ ਵੀ ਪ੍ਰਮਾਤਮਾ ਨੇ ਇੱਕ ਉਹ ਸਿੱਖਸ਼ੀਅਤ ਦਿੱਤੀ ਉਹ ਉਹ ਸਿਆਸੀ ਬਸੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜਾਤ ਤਰ੍ਹਾਂ ਮਜ਼ਹਬ ਨਸਲ ਰੰਗ ਇਲਾਕਾ ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਪਰ ਬਾਦਲ ਸਾਹਿਬ ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ ਬਾਦਲ ਸਾਹਿਬ ਦੇ ਵਿੱਚ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਈਗੋ, ਹੰਕਾਰ, غرور, تکبر ਬਾਦਲ ਸਾਹਿਬ 'ਚ ਉਹ ਹੈ ਨਹੀਂ ਸੀ। ਅਰ ਇੱਕ ਇੱਕ ਮੈਂ ਮੈਂ ਬਾਦਲ ਸਾਹਿਬ ਦੇ ਨਾਲ ਉਹ ਕੰਮ ਕਰਦਾ ਸੀ। ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ। ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ। ਸਰਦਾਰ ਮਨਮੋਹ ਸਿੰਘ ਨਸੀ ਉਹਨਾਂ ਦੇ ਦਫ਼ਤਰ ਚ ਗਏ ਜੋ ਜੋ ਪੰਜਾਬ ਦਾ ਮਕਦਮਾ ਸੀ ਜੋ ਪੰਜਾਬ ਦੇ ਮੁਤਾਲਬਾਤ ਸੀ ਉਹ ਪੇਸ਼ ਕੀਤੇ ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ ਬੜੀ ਸਬਰ ਨਾਲ ਸੁਣੀ ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਉਹ ਕੁੱਤੀ ਕੇ ਨਾਇਰ ਹੁੰਦੇ ਸੀ ਕੁੱਤੀ ਨਾਇਰ ਉਹਨਾਂ ਨੂੰ ਕਹਿੰਦੇ ਸੀ ਵੈਸੇ ਤਾਂ ਪੰਜਾਬ ਕਾਟ ਰਹੇ ਸੀ ਦੱਕਣ ਦੇ ਸੀ ਤੇ ਉਹ ਉਹ ਸਰਕਾਰੀ ਕੰਮ ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ ਬਾਹਰ ਨਿਕਲੇ ਆਏ ਤੇ ਨਾਇਰ ਸਾਹਿਬ ਦਾ ਦਫਤਰ ਨਾਲ ਸੀਗਾ ਤੇ ਅਸੀਂ ਨਾਇਰ ਸਾਹਿਬ ਦੇ ਦਫਤਰ 'ਚ ਬਹਿ ਗਏ ਕਿ ਨਾਇਰ ਸਾਹਿਬ ਜਦੋਂ ਆਉਣਗੇ ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਆ ਬਾਦਲ ਸਾਹਿਬ ਸਾਨੂੰ ਕਹਿੰਦੇ ਤਿੰਨ ਚਾਰ 10 ਅਫਸਰ ਵੀ ਸੀ ਇੱਥੋਂ ਉੱਥੋਂ ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ ਉਹਦਾ ਨਾਂ ਸ਼ਾਇਦ ਮੈਂ ਭੁੱਲ ਰਿਹਾ ਪਰ ਸ਼ੈਤੀਨ ਸ਼ਰਮਾ ਸੀ ਸੈਕਟਰੀ ਦੇ ਪੀਏ ਦੇ ਕਮਰੇ 'ਚ ਜਾ ਕੇ ਬਹਿ ਗਏ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀਆਂ ਐ ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ ਕਾਂਗੜੇ ਦਾ ਉਹ ਕਾਂ ਫੇ ਤਾਂ ਤੂੰ ਮੇਰਾ ਪੁੱਤ ਹੋਇਆ ਮੇਰਾ ਬੇਟਾ ਹੈ ਜੇ ਹਿਮਾਚਲ ਪ੍ਰਦੇਸ਼ ਦਾ ਤਾਂ ਉਹ ਤੇ ਪੀਏ ਨੂੰ ਕਹਿਣ ਲੱਗੇ ਦੇਖੋ ਉਹਨੂੰ ਕਹਿਣ ਲੱਗੇ ਸ਼ਰਮਾ ਜੀ ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬਸ ਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵੀ ਕਿ ਜਾਣਾ ਤੁਸੀਂ ਮੇਰੇ ਘਰੇ ਆ ਕੇ ਰੁਕਣਾ ਤੁਸੀਂ ਮੇਰੇ ਗੈਸਟ ਬਣਨਾ ਕੋਈ ਸੋਚ ਸਕਦੇ ਹੋ ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਕੋ ਕਹਿੰਦਾ ਸੀਐਮ ਸਾਹਿਬ ਚਾਹੇ ਪੀئیںਗੇ ਅਗਰ ਬੇਟਾ ਪਿਲਾਏਗਾ ਤਾਂ ਜ਼ਰੂਰ ਪੀئیںਗੇ ਇਹ ਬਾਦਲਸ ਔਰ ਅੱਜਕੱਲ ਦੇ ਦੇਖ ਲਓ ਅੱਜਕੱਲ ਤਾਂ ਔਰ ਇਹ ਕਹਿਣਾ ਕੀ ਸਾਨੂੰ ਟਾਈਮ ਨਹੀਂ ਦਿੰਦੇ ਟਾਈਮ ਤਾਂ ਕੱਢਣਾ ਪੈਂਦਾ ਆਪਣੇ ਰਵਈਏ ਆਪਣਾ اخਲਾਕ ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ ਮੈਂ ਥੁ ਪਹਿਲਾਂ ਪੋੰਦੇ ਅਰਸ਼ੀ ਸਾਹਿਬ ਨੇ ਕਿਹਾ ਕੀ ਇੱਕ ਵਿਕਾਸ ਤਾਂ ਬਾਦਲ ਸਾਹਿਬ ਦੇ ਨਾਲ ਤੇ ਜੁੜਦਾ ਹੈ ਹੁਣ ਉਹ ਏਡੀ ਵੱਡੀ ਲਿਸਟ ਹੈ ਉਹ ਸਮੇਂ ਦੀ ਕਿੱਲਤ ਹੈ ਮੈਂ ਇੱਕ ਗੱਲ ਚ ਮੁਕਾ ਦਿੰਨਾ ਹੈ ਕਿ ਯੂਪੀ ਦੇਖੋ ਕਿੰਨਾ ਵੱਡਾ ਸਟੇਟ ਹੈ 10 ਪੰਜਾਬ ਇਸ ਯੂਪੀ ਚ ਫਿੱਟ ਆਉਂਦੇ ਹਨ ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਇਕੱਲਾ ਇੱਕੋ ਹੀ ਹਸਪਤਾਲ ਹੈ ਉਹ ਵੀ ਵਾਰਾਨਸੀ ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ ਚ ਇੱਕ ਕੈਂਸਰ ਦਾ ਹਸਪਤਾਲ ਹੈ ਔਰ ਬਾਦਲ ਸਾਹਿਬ ਜਿਹੜਾ ਹੋਮੀ巴巴 ਕੈਂਸਰ ਜਿਹੜਾ ਹਸਪਤਾਲ ਹੈ ਇੱਕ ਚੰਡੀਗੜ੍ਹ ਵੀ ਲੈ ਕੇ ਆਏ ਤੇ ਸੰਗਰੂ ਦੋ ਕਿਉਂਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ ਉਹ ਕਹਿੰਨੇ ਜੀ ਕੈਂਸਰ ਦਾ ਹਸਪਤਾਲ ਦੇਣਾ ਕੋਈ ਨਾ ਲੈ ਲਓ ਚਲੋ ਇੱਕ ਹੋਰ ਦੋ ਦੇ ਦੋ ਜੀ ਉਹ ਤਾਂ ਚਲੋ ਮੰਗਦੇ ਆ ਦੋ ਤਿੰਨ ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਪਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ ਪਰ ਇਹ ਵੀ ਜਿਹੜੀ ਕੋਈ ਰਿਫਾਇਨਰੀ ਹੈ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਹੈ ਜੋ ਅੱਪ ਜਿੰਨੇ ਵੀ ਇੰਜੀਨੀਅਰ ਸਕੂਲ ਆਫ ਬਿਜ਼ਨਸ ਆਇਆ ਇੰਟਰਨੈਸ਼ਨਲ 에ਅਰਪੋਰਟ ਆਇਆ ਇਹ ਬਾਦਲ ਸਾਹਿਬ ਦੀ وجہ ਨਾਲ ਆਇਆ ਔਰ ਇਹ ਬਾਦਲ ਸਾਹਿਬ ਔਰ ਇੱਕ ਇੱਕ ਕਿਹੜਾ ਬੰਦਾ ਹੈ ਜਿਹੜਾ ਇਹ ਲਿਆ ਸਕਦਾ ਹੈ ਜਿਹੜਾ ਖੁਦ ਪੜ੍ਹਿਆ ਲਿਖਿਆ ਹੋਵੇ ਇੱਥੇ ਬਹੁਤ ਘੱਟ ਲੋਕ ਬੈਠੇ ਆ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ 1947 ਦੇ ਵਿੱਚ ਬਾਦਲ ਸਾਹਿਬ ਨੇ ਐਫਸੀ ਫੋਰਮੈਨ ਕਿਸਟਨ ਕਾਲਜ ਦੇ ਵਿੱਚੋਂ ਬੀਏ ਆਨਰਸ ਇਕਨੋਮਿਕਸ ਕੀਤੀ ਤੇ ਬਾਦਲ ਸਾਹਿਬ ਦੇ ਉਸਤਾਦ ਕੌਣ ਸਨ ਇੱਕ ਅਮਰੀਕਨ ਸੀ ਈਡੀ ਯੂਕਸ ਇਕਨੋਮਿਕਸ ਦਾ ਪ੍ਰੋਫੈਸਰ ਸੀ 20 ਸਾਲ ਤੋਂ ਇਹ ਈਡੀ ਲਿਊਕਸ ਜਿਹੜਾ ਹੈ ਇਹ ਪ੍ਰਿੰਸੀਪਲ ਸੀ ਐਫਸੀ ਕਾਲਜ ਦਾ ਔਰ ਇਹ ਈਡੀ ਲਿਊਕਸ ਪੁੰਦੜ ਸਾਹਿਬ ਉਹ ਸੀ ਉਹਨੇ 1945 ਸੋਚ ਸਕਦੇ ਹੋ 1945 ਚ ਮਹਾਤਮਾ ਗਾਂਧੀ ਨੂੰ ਜਿਹੜਾ ਅੰਗਰੇਜ਼ ਦੇ ਜਿਹੜੇ ਖਿਲਾਫ ਆਜ਼ਾਦੀ ਦੀ ਮਹਿੰਮ ਲੜ ਰਹੇ ਸੀ ਮਹਾਤਮਾ ਗਾਂਧੀ ਨੂੰ ਐਫਸੀ ਕਾਲਜ ਦੇ ਵਿੱਚ ਚੀਫ ਗੈਸਟ ਸਾਧਿਆ ਤੇ ਸਾਰੇ ਟੀਚਰਾਂ ਨੂੰ ਇਕੱਠੇ ਹੋ ਕੇ ਕਹਿੰਦਾ ਵੀ ਬਹੁਤ ਮਾਨਵਕਤੀ ਹੈ ਇਹਦੇ ਪੈਰਾਂ ਨੂੰ ਹੱਥ ਲਾਓ ਤੇ ਜਦੋਂ ਗਵਰਨਰ ਜਿਹੜਾ ਜੈਂਕਨ ਸੀਗਾ ਇਵਾਨ ਜੈਂਕਨ ਉਹਨੂੰ ਪਤਾ ਚੱਲਿਆ ਕਿ ਯਾਰ ਇਹ ਕੀ ਬੇਹੂਦਗੀ ਹੈ ਅਸੀਂ ਲੋਕਾਂ ਦੇ ਸਾਹਮਣੇ ਮਹਾਤਮਾ ਗਾਂਧੀ ਦੇ ਹੱਥ ਲਾਈ ਉਹਨੂੰ ਕਹਿੰਦਾ ਈਡੀ ਯੂਪੀਸ ਨੂੰ ਕਹਿੰਦਾ ਕਿ ਇਹਨਾਂ ਤੁਸੀਂ ਅਸਤੀਫਾ ਦਿਓ ਪ੍ਰਿੰਸੀਪਲ ਤੋਂ ਉਹਨੇ ਅਸਤੀਫਾ ਦੇਤਾ ਪਰ ਇਕਨੋਮਿਕਸ ਦਾ ਪ੍ਰੋਫੈਸਰ ਰਿਆ ਔਰ ਇਹ ਬਾਦਲ ਸਾਹਿਬ ਦੇ ਉਸਤਾਦ ਸੀਗੇ ਇਹ ਅੱਜਕੱਲ ਦਾ ਸਿਆਸਤਦਾਨਾਂ ਦਾ ਵੀ ਮਾਮਲੇ ਜਿਹੜੇ ਆ ਬਸ ਠੀਕ ਹੀ ਹੈ ਜਿਹੜੀ 10ਵੀਂ 12ਵੀਂ ਹੋ ਗਈ ਬਹੁਤ ਹੈ ਪਰ ਇਹ ਬਾਤ ਇਹ ਜਿਹੜੀਆਂ ਚੀਜ਼ਾਂ ਲੈਂਦੀਆਂ ਇਹ ਬਾਦਲ ਸਾਹਿਬ ਨੇ ਇਸ ਕਰਕੇ ਲਈਆ ਕਿ ਬਾਦਲ ਸਾਹਿਬ ਨੂੰ ਇਹਨਾਂ ਗੱਲਾਂ ਦਾ ਗਿਆਨ ਸੀਗਾ ਔਰ ਇਹੀ ਜੀ ਜੀ ਲੂਕਸ ਸੀ ਬੜੇ ਘੱਟ ਲੋਕਾਂ ਨੂੰ ਪਤਾ ਹੈ ਆਈਕੇ ਗੁਜਰਾਲ ਸਾਹਿਬ ਨੇ ਇਹਨਾਂ ਨੇ ਪੜਾਇਆ ਬਲਰਾਮ ਜਾਖੜ ਸਾਹਿਬ ਨੂੰ ਇਹਨਾਂ ਨੇ ਪੜ੍ਹਾਇਆ ਤੇ ਬਾਦਲ ਸਾਹਿਬ ਨੂੰ ਇਹ ਠੀਕ ਹੈ ਗੁਜਰਾਲ ਸਾਹਿਬ ਦਾ ਜਨਮ 1919 ਚ ਹੋਇਆ ਸੀ ਜਾਖੜ ਸਾਹਿਬ ਦਾ 1921 ਚ ਹੋਇਆ ਸੀ ਬਾਦਲ ਸਾਹਿਬ ਦਾ 27 ਚ ਹੋਇਆ ਸੀ ਸੋ ਮੈਂ ਬੜੀਆਂ ਲੰਬੀਆਂ ਮੇਰੀ ਦਾਦੀ ਮਾਂ ਇੱਕ ਗੱਲ ਕਿਹਾ ਕਰਦੀ ਸੀ ਕਿ ਬੇਟਾ ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ ਸੋ ਮੇਰੇ ਮੂੰਹ ਤਾਂ ਬਾਦਲ ਸਾਹਿਬ ਦੀ ਕੋਈ ਸਿਫਤ ਜਿਹੜੀ ਹੈ ਫੱਬਦੀ ਨਹੀਂ ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ 'ਚੋਂ ਪੜ੍ਹ ਕੇ ਆਏ ਆਂ ਪਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਹੀ ਕਹਿ ਸਕਦਾ ਹਾਂ ਕਿ ਜੋ ਬਾਦਲ ਸਾਹਿਬ ਦੀ ਹਲੀਮੀ ਜੋ ਉਹਨਾਂ ਦਾ اخلاق ਜੋ ਉਹਨਾਂ ਦਾ ਕਰਤਾਰ ਜੋ ਵਤਨ ਨਾਲ ਮੁਹੱਬਤ ਜੋ ਗਰੀਬ ਨਾਲ ਦੋਸਤੀ ਜੋ ਟਾਈਮ ਦੀ پابੰਦੀ ਸੀ ਜਿੰਨੇ ਆਪਾਂ ਬੈਠੇ ਆ ਜੇ 10% ਵੀ ਬਾਦਲ ਸਾਹਿਬ ਦੇ ਜਿਹੜੇ ਗੁਣ ਸੀ 10% ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਚ ਕਿ ਗੁਰੂ ਮਹਾਰਾਜ ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਸਾਹਿਬ ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੋਫੀਕ عطا ਫਰਮਾਵੇ ਔਰ ਪੰਜਾਬ ਜਿਹੜਾ ਹੈ ਉਹ ਇੱਕ ਵਾਰੀ ਫੇਰ ਜਿਹੜੀਆਂ ਬਹਾਰਾਂ ਰੁਸ ਕੇ ਪੰਜਾਬ ਤੋਂ ਚੱਲੀਆਂ ਗਈਆਂ ਬਹਾਰਾਂ ਔੜ ਕੇ ਵਾਪਸ ਆਉਣ ਔਰ ਇਸ ਮੌਕੇ ਤੇ ਕਿਉਂਕਿ ਬਾਦਲ ਸਾਹਿਬ ਦੇ ਜੇ ਕੋਈ ਕਦ ਦਾ ਕਿ ਆ ਉਹਨਾਂ ਦੇ ਮੇਜ ਦਾ ਕੋਈ ਮੁਸ਼ਤਰਕਾ ਪੰਜਾਬ ਦਾ ਕੋਈ ਲੀਡਰ ਸੀ ਤਾਂ ਉਹ ਬਾਦਲ ਸਾਹਿਬ ਦੇ ਵੱਡੇ ਭਰਾ हरियाणा ਦੇ ਮੁੱਖ ਮੰਤਰੀ ਚੌਧਰੀ ਦੇਵੀ لال ਸਾਫ さん ਔਰ ਇਹ ਦੋ ਭਰਾਵਾਂ ਦੀ ਐਸੀ ਜੋੜੀ ਸੀ ਦੱਬ ਵਾਲੀ ਇਹਨਾਂ ਦੇ ਦੋਨਾਂ ਦੇ ਮੂਜਸਮੇ ਲੱਗੇ ਆ ਔਰ ਜਦੋਂ ਵੀ ਮੈਂ ਟੱਪਦਾ ਫੇ ਮੱਥਾ ਟੇ ਉਹਨਾਂ ਦੇ ਫਰਜ਼ੰਦ ਜਿਹੜੇ ਚੌਧਰੀ ਓਮ ਪ੍ਰਕਾਸ਼ ਚੁਟਾਲਾ ਸਾਹਿਬ ਦੇ بیٹے ਚੌਧਰੀ ਅਬੇ ਸਿੰਘ ਜੀ ਚੁਟਾਲਾ ਸਾਹਿਬ ਉਹ ਵੀ ਆਇਆ ਥੋੜਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਪੈੜੀ ਪ੍ਰਨੀਤ ਜੀ ਉਹ ਵੀ ਕੈਰੋ ਪਿੰਡ ਤੋਂ ਚੱਲ ਕੇ ਆਏ ਆ ਔਰ ਉਹ ਉਹਨਾਂ ਦਾ ਮੈਂ ਇੱਥੇ ਮਾਈਕ ਲੈ ਕੇ ਧੰਨਵਾਦ ਕਰਦਾ ਔਰ ਜਿੰਨੇ ਵੀ ਤੁਸੀਂ ਆਏ ਹੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੀਆਂ اولادਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਮਾਪਿਓ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਤੇ ਪਰਮਾਤਮਾ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ ਵਾਹਿਗੁਰੂ ਜੀ ਕਾ ਖਾਲਸਾ